ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਕਹਾਣੀ ਨਿੱਕੀ ਨਿੱਕੀ ਗੱਲ ਤੇ ਰੁੱਸ ਕੇ ਪੇਕੇ ਜਾਣ ਵਾਲੀਆਂ ਧੀਆਂ ਲਈ ਹੈ। ਅਮਨ ਕਮਰੇ ਦੇ ਬੈੱਡ ਵਿੱਚ ਬੈਠੀ ਅੰਦਰ ਫੋਨ ਦੇਖੀ ਜਾਂਦੀ ਸੀ ਤੇ ਉੱਧਰੋਂ ਜਦੋਂ ਉਸਦਾ ਪਤੀ ਖੇਤੋਂ ਕੰਮ ਕਰਕੇ ਆਇਆ ਤਾਂ ਉਸਨੇ ਉਸ ਨੂੰ ਆਖਿਆ ਕਿ ਅੱਜ ਕਿਵੇਂ ਆ, ਅੰਦਰ ਹੀ ਵੜੀ ਬੈਠੀ ਐ, ਕੋਈ ਕੰਮ ਧੰਦਾ ਨਹੀਂ ਕਰਨਾ? ਤੇ ਉਸ ਨੂੰ ਗੁੱਸੇ ਵਿੱਚ ਬੋਲੀ, ਕੋਈ ਨਹੀਂ ਕਰ ਲੂੰਗੀ, ਮੈਂ ਹੀ ਕਰਦੀ ਆਂ ਤੇ ਮੇਰਾ ਹੀ ਕੰਮ ਹੈ। ਤੁਸੀਂ ਐਂ ਕਰਦੇ ਹੋ ਜਿਵੇਂ ਤੁਸੀਂ ਅੱਗੇ ਸਾਰਾ ਕੰਮ ਆਪ ਕਰਦੇ ਹੁੰਦੇ ਹੋ। ਉਸਦਾ ਪਤੀ ਕਹਿਣ ਲੱਗਿਆ, ਮੈਂ ਤਾਂ ਨਹੀਂ ਕਰਦਾ, ਪਰ ਕੰਮ ਕਰਨ ਦਾ ਵੀ ਕੋਈ ਟਾਈਮ ਹੀ ਹੁੰਦਾ ਨਾ। ਤੋ ਅੱਗੋਂ ਝੱਟ ਉਸ ਨੂੰ ਜਵਾਬ ਦਿੰਦੀ ਹੈ, ਜਿਵੇਂ ਤੁਸੀਂ ਸ਼ਰਾਬ ਪੀਣੋਂ ਹਟ ਜਾਓਗੇ, ਉਵੇਂ ਮੈਂ ਵੀ ਜਦੋਂ ਮੇਰਾ ਜੀ ਕਰਿਆ ਕਰੂ ਮੈਂ ਵੀ ਕੰਮ ਕਰ ਲੂੰਗੀ। ਤਾਂ ਉਸਦਾ ਪਤੀ ਅੱਗੋਂ ਉਸ ਨੂੰ ਕਹਿੰਦਾ, ਕੋਈ ਗੱਲ ਨਹੀਂ, ਸ਼ਰਾਬ ਵੀ ਤਾਂ ਬੰਦੇ ਹੀ ਪੀਂਦੇ ਹੁੰਦੇ ਆ ਨਾ। ਹੁਣ ਮੈਂ ਆਪਣੇ ਆਪ ਨੂੰ ਸੁਧਾਰ ਵੀ ਰਿਹਾ ਤਾਂ ਹੌਲੀ ਹੌਲੀ ਮੈਂ ਸਾਰਾ ਕੁਝ ਛੱਡ ਦਿਆਂ। ਤਾਂ ਅਮਨ ਸੀ ਕਿ ਆਪਣੇ ਪਤੀ ਨੂੰ ਅੱਗੋਂ ਬੋਲੀ ਜਾ ਰਹੀ ਸੀ ਤੇ ਹੁਣ ਉਹ ਆਪਣੇ ਪਤੀ ਨਾਲ ਲੜਨ ਵੀ ਲੱਗ ਪਈ ਤੇ ਕਹਿੰਦੀ, ਅੱਜ ਤਾਂ ਮੈਂ ਪੇਕੇ ਜਾਊਂ, ਤੁਸੀਂ ਤਾਂ ਮੇਰੇ ਨਾਲ ਰੋਜ਼ ਹੀ ਲੜਾਈ ਕਰਦੇ ਹੋ। ਤੇ ਉਹ ਅੱਗੋਂ ਕਹਿੰਦਾ, ਇਸ ਵਿੱਚ ਪੇਕੇ ਜਾਣ ਵਾਲੀ ਕਿਹੜੀ ਗੱਲ ਹੈ, ਮੈਂ ਕਿਹੜਾ ਤੈਨੂੰ ਕੁਝ ਕਿਹਾ, ਮੈਂ ਤਾਂ ਤੈਨੂੰ ਵੈਸੇ ਹੀ ਇਸ ਬੈ ਕੇ ਗੱਲ ਕੀਤੀ ਹੈ ਕਿ ਅੱਜ ਤੂੰ ਕੰਮ ਨਹੀਂ ਕਰਨਾ। ਤੇ ਉਹ ਅਮਨ ਸੀ ਕਿ ਅੱਗੋਂ ਕਹਿੰਦੀ, ਨਾ ਨਾ, ਮੈਂ ਤਾਂ ਅੱਜ ਜਾ ਕੇ ਹੀ ਰਹੂੰ। ਫਿਰ ਅੱਗੋਂ ਉਸਦਾ ਪਤੀ ਕਹਿੰਦਾ, ਚੰਗਾ ਜਾਨੀ ਆ ਤੇ ਤੂੰ ਜਾ, ਜਿਵੇਂ ਤੇਰੀ ਮਰਜ਼ੀ ਉਵੇਂ ਕਰ, ਉੱਥੇ ਤੂੰ 2 ਦਿਨ ਵੀ ਨਹੀਂ ਕੱਟਣੇ, ਤੂੰ 2 ਦਿਨ ਮੈਨੂੰ ਕੱਟ ਕੇ ਤਾਂ ਦਿਖਾਈਂ, ਤੈਨੂੰ ਫੇਰ ਪਤਾ ਲੱਗੂ, ਫਿਰ ਤੂੰ ਇੱਧਰ ਨੂੰ ਹੀ ਭੱਜੀ ਆਉਣਾ, ਇੱਥੇ ਤਾਂ ਤੂੰ ਮੌਜਾਂ ਕਰਦੀ ਐ। ਤਾਂ ਅਮਨ ਗੁੱਸੇ 'ਚ ਲਾਲ ਪੀਲੀ ਹੋ ਗਈ ਤੇ ਅੱਗੋਂ ਬੋਲਦੀ ਐ, ਆਹੋ ਕਰਦੀ ਐ ਮੌਜਾਂ, ਇੱਥੇ ਕਿਹੜਾ ਮੇਰੇ ਨੌਕਰਾਣੀ ਲੱਗੀ ਐ ਜਿਹੜੀਆਂ ਮੈਂ ਮੌਜਾਂ ਕਰਦੀ ਸੀ, ਸਾਰਾ ਕੰਮ ਕਰਦੀ ਐ ਮੈਂ ਘਰ ਦਾ। ਅਮਨ ਸੀ ਕਿ ਬੋਲੀ ਜਾਂਦੀ ਸੀ। ਫਿਰ ਉਸਨੇ ਨਾਲ ਦੀ ਨਾਲ ਆਪਦੇ ਭਰਾ ਨੂੰ ਫੋਨ ਲਾ ਲਿਆ ਤੇ ਨਾਲੇ ਆਪਣੇ ਪਤੀ ਨੂੰ ਡਰਾਵਾ ਦੇਣ ਲੱਗੀ ਤੇ ਕਹਿੰਦੀ, ਤੈਨੂੰ ਮੇਰੀ ਮਾਂ ਤੇ ਭਰਾ ਦੱਸਣਗੇ ਵੀ ਸਾਡੀ ਕੁੜੀ ਨਾਲ ਤੂੰ ਕਿਵੇਂ ਲੜਦਾ ਹੈ। ਫਿਰ ਅਮਨ ਬੈਗ ਚੱਕ ਕੇ ਆਪਦੇ ਪੇਕੇ ਘਰ ਜਾ ਵੜਦੀ ਹੈ। ਆਪਣੇ ਪੇਕੇ ਘਰ ਪਹੁੰਚਦੀ ਹੈ ਤਾਂ ਉਸਦਾ ਭਰਾ ਉਸ ਨੂੰ ਉੱਥੇ ਗਈ ਨੂੰ ਦੇਖ ਕੇ ਹੈਰਾਨ ਰਹਿੰਦਾ ਤੇ ਉਸ ਨੂੰ ਕਹਿੰਦਾ, ਭੈਣੇ ਤੂੰ ਕਿਵੇਂ ਆਈ? ਤੇ ਅੱਗੋਂ ਅਮਨ ਗੁੱਸੇ ਵਿੱਚ ਬੋਲਦੀ ਹੈ, ਆਉਣਾ ਹੀ ਸੀ, ਤੁਸੀਂ ਕਿਹੜਾ ਮੇਰਾ ਕਦੇ ਪਤਾ ਲਿਆ ਵੀ ਜਿਉਂਦੀ ਆ ਕਿ ਮਰ ਗਈ, ਪਤਾ ਮੈਂ ਉੱਥੇ ਕਿੰਨੀ ਤੰਗ ਆ ਤੇ ਮੈਨੂੰ ਕਿੰਨਾ ਤੰਗ ਪਰੇਸ਼ਾਨ ਕਰਦਾ, ਰੋਜ਼ ਰੋਜ਼ ਮੈਨੂੰ ਪੀ ਕੇ ਕੁੱਟਦਾ। ਤਾਂ ਉਹ ਇੰਨੀਆਂ ਗੱਲਾਂ ਕਰਦੇ ਸੀ ਕਿ ਉਹਦੀ ਮਾਂ ਉੱਤੋਂ ਆ ਜਾਂਦੀ ਹੈ ਤੇ ਉਸਦੀ ਮਾਂ ਵੀ ਆਪਣੀ ਧੀ ਨੂੰ ਇਸ ਤਰ੍ਹਾਂ ਆਈ ਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਆ ਤੇ ਫਿਰ ਉਸਦੇ ਵਾਸਤੇ ਪੀਣ ਲਈ ਪਾਣੀ ਲਿਆਉਂਦੀ ਆ ਤੇ ਉਸਨੂੰ ਪਾਣੀ ਦਾ ਗਲਾਸ ਫੜਾਉਂਦੀ ਆ। ਆਪਣੀ ਧੀ ਦਾ ਦੁੱਖ ਦੇਖ ਕੇ ਉਸਦੀ ਮਾਂ ਵੀ ਬਹੁਤ ਹੀ ਦੁਖੀ ਹੁੰਦੀ ਹੈ ਤੇ ਉਸਦਾ ਭਰਾ ਆਪਣੀ ਭੈਣ ਦੀਆਂ ਗੱਲਾਂ ਸੁਣ ਕੇ ਜਲਦੀ ਜਲਦੀ ਬੈੱਡ ਤੋਂ ਖੜਾ ਹੋ ਜਾਂਦਾ ਹੈ ਤੇ ਗੁੱਸੇ ਵਿੱਚ ਆਖਦਾ, ਇੱਕ ਵਾਰ ਮੈਂ ਲਾਉਣਾ ਫੋਨ, ਫਿਰ ਉਹਨੂੰ ਪੁੱਛਦਾ ਵੀ ਕਿਵੇਂ ਸਾਡੀ ਕੁੜੀ ਨੂੰ ਤੰਗ ਕਰਦਾ ਤੇ ਉਹਦਾ ਹਾਲ ਚਾਲ ਵੀ ਜਾਣਦਾ। ਤਾਂ ਉਹਦੀ ਮਾਂ ਨੇ ਬਹੁਤ ਹੀ ਸਮਝਦਾਰੀ ਤੋਂ ਕੰਮ ਲਿਆ ਤੇ ਆਪਣੇ ਪੁੱਤਰ ਨੂੰ ਰੋਕਿਆ, ਨਾ ਪੁੱਤ ਰੁਕ ਜਾ, ਇੰਨੇ ਤੱਤੇ ਨਹੀਂ ਪਈਦਾ, ਆਖਰ ਉਹ ਆਪਣਾ ਜਵਾਈ ਹੈ ਤੇ ਆਪਾਂ ਉਸ ਨੂੰ ਧੀ ਦਿੱਤੀ ਹੈ, ਆਪਾਂ ਉਸ ਨਾਲ ਸਹਿਜੇ ਗੱਲ ਕਰਾਂਗੇ। ਅਮਨ ਨੇ ਆਪਣੀ ਮਾਂ ਦੇ ਜਾਣ ਸਾਰ ਹੀ ਆਪਣੇ ਭਰਾ ਨੂੰ ਕਿਹਾ, ਉਹ ਮੈਨੂੰ ਰੋਜ਼ ਕੁੱਟਦਾ ਹੈ ਤੇ ਨਾਲੇ ਮੈਨੂੰ ਤੰਗ ਪਰੇਸ਼ਾਨ ਕਰਦਾ ਹੈ। ਮੈਂ ਸਾਰਾ ਦਿਨ ਫਿਰ ਵੀ ਨਹੀਂ ਟਿਕਦੀ ਕਿ ਸਾਰਾ ਦਿਨ ਘਰ ਦੇ ਕੰਮ ਕਰਦੀ ਹਾਂ, ਤੇ ਉਹ ਮੇਰੇ ਨਾਲ ਦਾਰੂ ਪੀ ਕੇ ਰੋਜ਼ ਲੜਾਈ ਝਗੜਾ ਕਰਦਾ ਰਹਿੰਦਾ। ਤਾਂ ਉਸਦੀ ਮਾਂ ਕਹਿੰਦੀ, ਕੋਈ ਗੱਲ ਨਾ ਧੀਏ, ਆਪਾਂ ਬੈਠ ਕੇ ਗੱਲ ਕਰਦੇ ਹਾਂ। ਅਮਨ ਦੀ ਮਾਂ ਅਮਨ ਦੀਆਂ ਗੱਲਾਂ ਸੁਣ ਕੇ ਉਸਦੇ ਭਰਾ ਨੂੰ ਲੈ ਕੇ ਦੂਸਰੇ ਕਮਰੇ ਵਿੱਚ ਚਲੀ ਗਈ ਤੇ ਆਪਦੇ ਪੁੱਤਰ ਨੂੰ ਕਹਿਣ ਲੱਗੀ, ਪੁੱਤ ਗੱਲ ਸੁਣ, ਤੂੰ ਆਪਦੀ ਭੈਣ ਦੀਆਂ ਤਾਂ ਸਾਰੀਆਂ ਗੱਲਾਂ ਸੁਣ ਲਈਆਂ, ਹੁਣ ਆਪਾਂ ਨੂੰ ਪ੍ਰਾਹੁਣੇ ਦਾ ਪੱਖ ਵੀ ਤਾਂ ਜਾਣਨਾ ਚਾਹੀਦਾ ਹੈ। ਆਪਾਂ ਉਹ ਤੋਂ ਵੀ ਸੁਣ ਲਈਏ ਕਿ ਘਰੇ ਕੀ ਹੋਇਆ ਤੇ ਕੀ ਨਾ। ਹਜੇ ਤੂੰ ਕਿਸੇ ਨੂੰ ਵੀ ਫੋਨ ਨਹੀਂ ਕਰਨਾ, ਨਾ ਤੂੰ ਆਪਦੇ ਚਾਚੇ ਤਾਇਆਂ ਨੂੰ ਦੱਸਣਾ ਤੇ ਨਾ ਤੂੰ ਆਪਦੇ ਮਾਮਿਆਂ ਨੂੰ ਗੱਲ ਦੱਸਣੀ ਹੈ। ਆਪਾਂ ਇੱਕ ਵਾਰ ਪ੍ਰਾਹੁਣੇ ਨੂੰ ਜ਼ਰੂਰ ਫੋਨ ਲਾ ਕੇ ਗੱਲ ਕਰਦੇ ਆਂ, ਤੂੰ ਮੈਨੂੰ ਆਪਣਾ ਫੋਨ ਲਾ ਕੇ ਦੇ। ਤੇ ਉਸਦਾ ਭਰਾ ਫੋਨ ਲਾ ਕੇ ਆਪਣੀ ਮਾਂ ਨੂੰ ਫੜਾ ਦਿੰਦਾ ਹੈ। ਫਿਰ ਉਸਦੀ ਮਾਂ ਅਮਨ ਦੇ ਘਰ ਵਾਲੇ ਨਾਲ ਗੱਲਬਾਤ ਕਰਦੀ ਹੈ ਤੇ ਉਸ ਨੂੰ ਪੁੱਛਦੀ ਹੈ ਕਿ ਪੁੱਤ ਅੱਜ ਕੀ ਹੋਇਆ ਤੁਹਾਡੇ ਵਿੱਚ? ਤਾਂ ਉਹਦਾ ਸਾਰੀ ਗੱਲ ਆਪਣੀ ਸੱਸ ਨੂੰ ਦੱਸ ਦਿੰਦਾ ਹੈ ਕਿ ਅੱਗੋਂ ਅਮਨ ਦੀ ਮਾਂ ਪਿਆਰ ਨਾਲ ਸਾਰੀ ਗੱਲ ਸੁਣ ਲੈਂਦੀ ਹੈ ਤੇ ਉਸ ਨੂੰ ਕੌੜਾ ਨਹੀਂ ਬੋਲਦੀ ਤੇ ਉਸ ਨੂੰ ਕਹਿੰਦੀ ਹੈ, ਪੁੱਤ ਕੋਈ ਗੱਲ ਨਹੀਂ, ਤੂੰ ਹੌਸਲੇ 'ਚ ਰਹਿ ਤੇ ਰੋਟੀ ਪਾਣੀ ਟਾਈਮ ਨਾਲ ਖਾਇਆ ਕਰ। ਇਹ ਤਾਂ ਕਮਲੀ ਹੈ ਤੇ ਮੈਨੂੰ ਇਹਦੇ ਸੁਭਾਅ ਦਾ ਪਤਾ ਹੈ, ਇਸੇ ਲਈ ਮੈਂ ਪਹਿਲਾਂ ਤੇਰੇ ਨਾਲ ਗੱਲ ਕਰਨੀ ਜ਼ਰੂਰੀ ਸਮਝੀ। ਪੁੱਤ ਮੈਂ ਇਹਦੀਆਂ ਗੱਲਾਂ ਵਿੱਚ ਨਹੀਂ ਆਉਂਦੀ, ਮੈਨੂੰ ਪਤਾ ਹੈ ਇਹ ਇੱਥੇ ਵੀ ਐਂ ਕਰਦੀ ਹੁੰਦੀ ਸੀ। ਕੋਈ ਗੱਲ ਨਹੀਂ, ਤੂੰ ਮੇਰੀ ਇੱਕ ਗੱਲ ਸੁਣ, ਜਿੰਨਾ ਚਿਰ ਇੱਥੇ ਬੈਠੀ ਹੈ ਨਾ, ਤੂੰ ਇਹਨੂੰ ਕਦੇ ਵੀ ਫੋਨ ਨਾ ਕਰੀਂ, ਤੂੰ ਮੇਰੀ ਗੱਲ ਪੱਲੇ ਨਾਲ ਬੰਨ੍ਹ ਲੈ। ਤਾਂ ਅੱਗੋਂ ਆਪਦੀ ਸੱਸ ਨੂੰ ਕਹਿੰਦਾ, ਚੰਗਾ ਮਾਂ ਜੀ, ਜਿਵੇਂ ਤੁਸੀਂ ਕਹਿੰਦੇ ਹੋ ਮੈਂ ਉਸ ਤਰ੍ਹਾਂ ਹੀ ਕਰਾਂਗਾ। ਫਿਰ ਉਸਦੀ ਮਾਂ ਆਪਣੇ ਪੁੱਤ ਨਾਲ ਗੱਲਾਂ ਕਰਦੀ ਹੈ ਕਿ ਪੁੱਤ ਸਾਰਾ ਕਸੂਰ ਆਪਣੀ ਧੀ ਦਾ ਹੀ ਹੈ, ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਸਹੁਰੇ ਜਾ ਕੇ ਕੰਮ ਕਰਨਾ ਪੈਂਦਾ ਤਾਂ ਫਿਰ ਸਹੁਰੇ ਜਾ ਕੇ ਇਸ ਤਰ੍ਹਾਂ ਹੀ ਤੰਗ ਹੁੰਦੀਆਂ। ਲੋਕ ਵਿਆਹੁੰਦੇ ਕਾਹਦੇ ਲਈ ਹੈ ਪੁੱਤਰਾਂ ਨੂੰ ਕਿ ਨੂੰਹ ਆਉਣ ਤੇ ਘਰ ਦੇ ਸਾਰੇ ਕੰਮ ਕਾਜ ਕਰਨ ਤੇ ਜ਼ਿੰਮੇਵਾਰੀ ਚੱਕਣ, ਪਰ ਇੱਥੇ ਵੀ ਡੱਕਾ ਨਹੀਂ ਸੀ ਤੋੜਦੀ ਕਿ ਆਪਾਂ ਤਾਂ ਸਾਰਾ 100% ਸੱਚ ਹੀ ਕਵਾਂਗੇ, ਸਾਰਾ ਕਸੂਰ ਆਪਣੀ ਧੀ ਦਾ ਹੀ ਹੈ, ਆਪਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਕਿੰਨੀਆਂ ਅੜਵਾਈਆਂ ਕਰਦੀ ਸੀ। ਉਸਦੀ ਮਾਂ ਕਹਿੰਦੀ ਹੈ, ਪੁੱਤ ਇਹ ਜਿਹੜੀਆਂ ਗੱਲਾਂ ਹੈ ਨਾ, ਇਹ ਤੂੰ ਹਜੇ ਕਿਸੇ ਨੂੰ ਨਾ ਦੱਸੀ, ਜੇ ਤੇਰਾ ਪਿਓ ਹੁੰਦਾ ਤਾਂ ਫਿਰ ਹੋਰ ਗੱਲ ਸੀ, ਉਹ ਤੋਂ ਡਰਦੀ ਵੀ ਹੁੰਦੀ ਸੀ, ਹੁਣ ਤਾਂ ਆਪਣਾ ਭੋਰਾ ਡਰ ਨਹੀਂ ਮੰਨਦੀ ਤੇ ਤੀਜੇ ਦਿਨ ਝੋਲਾ ਚੱਕ ਕੇ ਇੱਥੇ ਆ ਜਾਂਦੀ ਹੈ। ਤਾਂ ਉਸਦਾ ਪੁੱਤਰ ਆਪਦੀ ਮਾਂ ਦੀ ਸਾਰੀ ਗੱਲ ਸੁਣਦਾ ਹੈ ਤੇ ਆਪਦੀ ਮਾਂ ਨੂੰ ਕਹਿੰਦਾ, ਚੰਗਾ ਮਾਂ, ਜਿਵੇਂ ਤੂੰ ਕਹਿਨੀ ਹੈ ਮੈਂ ਤੇਰੀ ਹਰ ਗੱਲ ਮੰਨੂਗਾ। ਚਲੋ ਹੁਣ ਰਾਤ ਬਹੁਤ ਹੋ ਗਈ ਤੇ ਰੋਟੀ ਬਣਾ ਲਓ ਤੇ ਆਪਾਂ ਰੋਟੀ ਖਾਈਏ। ਉਸਦੀ ਮਾਂ ਇੰਨੀ ਗੱਲ ਕਹਿ ਕੇ ਰਸੋਈ ਵਿੱਚ ਚਲੀ ਜਾਂਦੀ ਹੈ। ਫਿਰ ਅਗਲੇ ਦਿਨ ਸਵੇਰ ਹੁੰਦੀ ਹੈ ਤਾਂ ਅਮਨ ਜਲਦੀ ਉੱਠਦੀ ਨਹੀਂ ਤੇ ਉਹਦੀ ਮਾਂ ਜਾ ਕੇ ਉਸਨੂੰ ਉਠਾਉਂਦੀ ਹੈ ਤੇ ਕਹਿੰਦੀ ਹੈ, ਅਮਨ ਪੁੱਤ, ਉੱਠ ਕੇ ਚਾਹ ਪੀ ਲੈ ਤੇ ਨਾਲੇ ਕੱਪੜੇ ਧੋਤੇ ਪਏ ਆ, ਉਹ ਜਾ ਕੇ ਸੁੱਕਣੇ ਪਾ ਆ। ਤਾਂ ਅਮਨ ਸੀ ਕਿ ਸਵੇਰੇ ਉੱਠਣ ਦਾ ਨਾਂ ਹੀ ਨਹੀਂ ਸੀ ਲੈਂਦੀ। ਉਸਦੀ ਮਾਂ ਨੇ ਉਸਨੂੰ ਜ਼ਬਰਦਸਤੀ ਤੋਂ ਕੱਪੜਾ ਲਾਹ ਕੇ ਉਠਾ ਦਿੱਤਾ ਤੇ ਅਮਨ ਔਖੀ ਸੌਖੀ ਹੁੰਦੀ ਕੱਪੜੇ ਸੁੱਕਣੇ ਪਾਉਣ ਚਲੀ ਜਾਂਦੀ ਹੈ। ਤੇ ਫਿਰ ਉਸਦਾ ਭਰਾ ਆਪਣੇ ਧੋਣ ਵਾਲੇ ਕੱਪੜੇ ਲੈ ਕੇ ਆਪਣੀ ਭੈਣ ਕੋਲ ਆਉਂਦਾ ਤੇ ਉਹਨੂੰ ਕਹਿੰਦਾ ਕਿ ਮੇਰੇ ਕੱਪੜੇ ਵੀ ਧੋ ਦੇ। ਤਾਂ ਅਮਨ ਬਹੁਤ ਹੀ ਅੱਗ ਬਬੂਲੀ ਹੋ ਜਾਂਦੀ ਹੈ ਤੇ ਕਹਿੰਦੀ ਹੈ, ਮੈਨੂੰ ਇੱਥੇ ਵੀ ਚੈਨ ਨਾਲ ਨਹੀਂ ਬੈਠਣ ਦਿੰਦੇ, ਕਿਵੇਂ ਸਾਰੇ ਮੇਰੇ ਮਗਰ ਹੀ ਪੈ ਗਏ। ਪਹਿਲਾਂ ਮੈਨੂੰ ਮਾਂ ਨੇ ਸੌਣ ਨਹੀਂ ਦਿੱਤਾ ਕਿ ਕਹਿੰਦੀ ਛੇਤੀ ਕੱਪੜੇ ਸੁੱਕਣੇ ਪਾ ਆ, ਤੇ ਹੁਣ ਤੂੰ ਆ ਗਿਆ ਆਪਦੇ ਕੱਪੜੇ ਲੈ ਕੇ। ਤੇ ਨਾਲੇ ਉਹਦਾ ਭਰਾ ਕਹਿੰਦਾ, ਮੇਰੇ ਨਵੇਂ ਕੱਪੜੇ ਐ ਤੇ ਇਹਨਾਂ ਨੂੰ ਵਧੀਆ ਧੋ ਦੀਂ। ਤੇ ਉਹ ਫਿਰ ਗੁੱਸੇ 'ਚ ਬੋਲੀ, ਮੈਨੂੰ ਕੱਪੜੇ ਨਹੀਂ ਧੋਣੇ ਆਉਂਦੇ? ਅੱਗੇ ਵੀ ਮੈਂ ਹੀ ਧੋਂਦੀ ਸੀ, ਧੋਈ ਤਾਂ ਜਾਨੀ ਐ, ਜਿਵੇਂ ਦਾ ਕੰਮ ਕਰਦੀ ਆ ਉਵੇਂ ਦਾ ਪਸੰਦ ਕਰ ਲਾ। ਤੇ ਇਸੇ ਤਰ੍ਹਾਂ ਹੀ ਘਰ ਦਾ ਕੰਮ ਕਰਦਿਆਂ ਕਰਦਿਆਂ ਸਾਰਾ ਦਿਨ ਲੰਘ ਜਾਂਦਾ। ਤੇ ਫਿਰ ਅਗਲੇ ਦਿਨ ਦੀ ਸਵੇਰ ਹੁੰਦੀ ਹੈ ਤੇ ਉਸਦੀ ਮਾਂ ਉਸ ਨੂੰ ਫਿਰ ਸਦਿਆਂ ਹੀ ਉਠਾ ਦਿੰਦੀ ਹੈ ਕਿ ਉੱਠ ਕੇ ਕੋਈ ਕੰਮ ਧੰਦਾ ਕਰ ਲਾ, ਕਿੱਡਾ ਕਿੱਡਾ ਦਿਨ ਚੜ੍ਹ ਆਇਆ। ਤੇ ਅਮਨ ਔਖੀ ਜਿਹੀ ਹੋ ਕੇ ਬੋਲਦੀ ਹੈ, ਮਾਂ, ਤੂੰ ਤਾਂ ਮੈਨੂੰ ਇੱਥੇ ਵੀ ਟਿਕਣ ਨਹੀਂ ਦਿੰਦੀ, ਉੱਥੇ ਤਾਂ ਮੈਨੂੰ ਤੰਗ ਕਰਦੇ ਸੀ ਤੇ ਮੈਨੂੰ ਪੇਕੇ ਘਰ ਵਿੱਚ ਵੀ ਆਰਾਮ ਨਹੀਂ ਹੈਗਾ। ਫਿਰ ਅਮਨ ਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਕੱਪੜੇ ਧੋਣ ਤੋਂ ਬਾਅਦ ਤੂੰ ਝਾੜੂ ਪੋਚਾ ਕਰ ਲਾ ਤੇ ਫਿਰ ਰੋਟੀ ਬਣਾ ਲਾ, ਅੱਜ ਮੇਰੀ ਤਬੀਅਤ ਕੁਝ ਠੀਕ ਨਹੀਂ। ਅਮਨ ਔਖੀ ਸੌਖੀ ਹੁੰਦੀ ਝਾੜੂ ਮਾਰਦੀ ਹੈ ਤੇ ਫਿਰ ਪੋਚਾ ਮਾਰਨ ਲੱਗਦੀ ਹੈ ਤੇ ਉਦੋਂ ਉਹਦਾ ਭਰਾ ਬਾਹਰੋਂ ਆ ਜਾਂਦਾ ਤੇ ਉਹ ਆ ਕੇ ਕਹਿੰਦਾ, ਮਾਂ, ਹਜੇ ਰੋਟੀ ਨਹੀਂ ਪੱਕੀ, ਮੈਨੂੰ ਤਾਂ ਬਹੁਤ ਭੁੱਖ ਲੱਗੀ ਹੈ। ਤੇ ਉਸਦੀ ਮਾਂ ਅਮਨ ਨੂੰ ਕਹਿੰਦੀ ਹੈ, ਅਮਨ, ਤੂੰ ਰੋਟੀ ਬਣਾ ਦੇ। ਤੇ ਉਹਦਾ ਭਰਾ ਕਹਿੰਦਾ, ਅੱਜ ਅਮਨ ਆਲੂ ਵਾਲੇ ਪਰੌਂਠੇ ਬਣਾ ਦੇ। ਤਾਂ ਫਿਰ ਉਹ ਆਪਣੇ ਭਰਾ ਦੀਆਂ ਗੱਲਾਂ ਸੁਣ ਕੇ ਮੱਥੇ ਤੇ ਤਿਉੜੀਆਂ ਪਾ ਲੈਂਦੀ ਹੈ ਤੇ ਸਾਰੇ ਕੰਮ ਮਰਦੀ ਭਰਦੀ ਕਰ ਦਿੰਦੀ ਹੈ। ਸਵੇਰ ਦੇ ਸਾਰੇ ਕੰਮ ਨਿਬੇੜ ਕੇ ਉਹ ਮੁੜਕੋ ਮੁੜਕੀ ਹੋਈ ਆਰਾਮ ਕਰਨ ਬੈਠ ਜਾਂਦੀ ਹੈ ਤੇ ਆਪਦੇ ਦਿਲ 'ਚ ਸੋਚਦੀ ਹੈ ਕਿ ਮੈਂ ਤਾਂ ਆਪਣੇ ਸਹੁਰੇ ਘਰ ਹੀ ਚੰਗੀ ਸੀ, ਉੱਥੇ ਮੈਨੂੰ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਸੀ ਕਰਦਾ ਤੇ ਨਾ ਹੀ ਮੈਨੂੰ ਮੇਰਾ ਪਤੀ ਕੁਝ ਕਹਿੰਦਾ ਸੀ। ਜਿੰਨਾ ਕੰਮ ਹੁੰਦਾ ਸੀ ਮੈਂ ਆਪਦੀ ਮਰਜ਼ੀ ਨਾਲ ਕਰ ਲੈਂਦੀ ਸੀ। ਮੈਂ ਤਾਂ ਉੱਥੇ ਹੀ ਜਾਂਦੀ ਹਾਂ, ਮੈਂ ਤਾਂ ਉੱਥੇ ਹੀ ਠੀਕ ਸੀ।
ਕਰਦੀ ਆ ਮੈਂ ਫੋਨ ਉਹਨੂੰ, ਜੇ ਮੇਰਾ ਫੋਨ ਚੱਕੂਗਾ ਤਾਂ। ਜਦੋਂ ਉਸਨੇ ਆਪਣੇ ਪਤੀ ਨੂੰ ਫੋਨ ਲਾਇਆ ਤਾਂ ਉਸਨੇ ਉਸਦਾ ਫੋਨ ਨਾ ਚੱਕਿਆ। ਅਮਨ ਨੇ 2 ਤਾਂ 3 ਵਾਰ ਫੋਨ ਮਿਲਾਇਆ, ਪਰ ਉਸਦੇ ਪਤੀ ਨੇ ਆਪਣੀ ਸੱਸ ਦੇ ਕਹਿਣ ਤੇ ਫੋਨ ਨਾ ਚੁੱਕਿਆ ਤੇ ਅਮਨ ਸੋਚਾਂ ਵਿੱਚ ਪੈ ਜਾਂਦੀ ਹੈ ਕਿ ਹੁਣ ਮੈਂ ਕੀ ਕਰਾਂ। ਫਿਰ ਇਸੇ ਤਰ੍ਹਾਂ ਹੀ 2-3 ਦਿਨ ਬੀਤ ਜਾਂਦੇ ਆ ਤੇ ਫਿਰ ਆਪਣੇ ਪਤੀ ਨੂੰ ਫੋਨ ਲਾਉਂਦੀ ਹੈ। ਉਸਦਾ ਪਤੀ ਫਿਰ ਉਸਦਾ ਫੋਨ ਨਹੀਂ ਚੁੱਕਦਾ ਤੇ ਫਿਰ ਆਪਦੇ ਭਰਾ ਨੂੰ ਕਹਿੰਦੀ ਹੈ ਕਿ ਦੇਖੀ, ਤੇਰਾ ਜੀਜਾ ਮੇਰਾ ਫੋਨ ਨਹੀਂ ਚੱਕਦਾ। ਤੇ ਉਸਦਾ ਭਰਾ ਕਿਤੇ ਜਾਣ ਲਈ ਤਿਆਰ ਹੋ ਜਾਂਦਾ ਹੈ ਤਾਂ ਅਮਨ ਉਸਨੂੰ ਦੇਖ ਕੇ ਕਹਿੰਦੀ ਹੈ, ਹਾਏ ਵੀਰੇ, ਤੂੰ ਕਿੱਡਾ ਸੋਹਣਾ ਲੱਗਦਾ ਤੇ ਤੂੰ ਕੱਪੜੇ ਕਿੱਥੋਂ ਲਏ ਆ? ਅਮਨ ਦੀ ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਉਸਦੀ ਮਾਂ ਉਸਦੇ ਮਗਰ ਪੈ ਜਾਂਦੀ ਹੈ ਤੇ ਕਹਿੰਦੀ ਹੈ, ਐਵੇਂ ਨਾ ਮੇਰੇ ਪੁੱਤ ਨੂੰ ਨਜ਼ਰ ਲਾ ਦੀਂ, ਐਵੇਂ ਨਾ ਟੋਕਿਆ ਕਰ। ਅਮਨ ਇਹ ਗੱਲ ਸੁਣ ਕੇ ਗੁੱਸੇ 'ਚ ਲਾਲ ਪੀਲੀ ਹੋ ਜਾਂਦੀ ਹੈ ਤੇ ਆਪਦੀ ਮਾਂ ਨੂੰ ਕਹਿੰਦੀ ਹੈ, ਮਾਂ, ਮੈਨੂੰ ਨਹੀਂ ਲੱਗਦਾ ਕਿ ਮੈਂ ਤੇਰੀ ਧੀ ਹਾਂ ਤੇ ਤੂੰ ਮੈਨੂੰ ਜਨਮ ਦਿੱਤਾ। ਮੈਂ ਤਾਂ ਇੰਨੀ ਗੱਲ ਹੀ ਕਹੀ ਹੈ ਵੀਰੇ ਨੂੰ ਕਿ ਕਿੰਨਾ ਸੋਹਣਾ ਲੱਗਦਾ ਹੈ ਤੇ ਇਹਦੇ ਵਿੱਚ ਤੰਗ ਹੋਣ ਵਾਲੀ ਤੇ ਨਜ਼ਰ ਲਾਉਣ ਵਾਲੀ ਕਿਹੜੀ ਗੱਲ ਹੈ? ਮਾਂ, ਮੈਂ ਉਹੀ ਧੀ ਹਾਂ ਜਿਹੜੀ ਇੱਥੋਂ ਵੱਡੀ ਹੋ ਕੇ ਗਈ ਹਾਂ ਤੇ ਹੁਣ ਮੈਂ ਇੱਥੇ 4 ਦਿਨ ਕੱਟਣ ਕੀ ਆ ਗਈ, ਤੁਸੀਂ ਮੈਨੂੰ ਵੇਖ ਹੀ ਨਹੀਂ ਜਰਦੇ। ਹਾਂ ਮਾਂ, ਇੱਕ ਗੱਲ ਜ਼ਰੂਰ ਹੈ, ਮੈਂ ਜਿੱਦਣ ਦੀ ਇੱਥੇ ਆਈ ਹਾਂ ਤੁਸੀਂ ਮੈਨੂੰ ਦੋਨੋਂ ਜਣੇ ਬਹੁਤ ਤੰਗ ਕਰਦੇ ਆ। ਤਾਂ ਉਹਦੀ ਮਾਂ ਅੱਗੋਂ ਝੱਟ ਬੋਲਦੀ ਆ ਤੇ ਕਹਿੰਦੀ ਆ, ਤੂੰ ਇੱਥੇ ਆਈ ਕੀ ਲੈਣ ਸੀ? ਰਹਿੰਦੀ ਤੂੰ ਉੱਥੇ ਹੀ, ਜੇ ਤੂੰ ਉੱਥੇ ਆਰਾਮ ਕਰਨਾ ਸੀ ਤਾਂ ਉੱਥੇ ਆਰਾਮ ਨਾਲ ਰਹਿੰਦੀ। ਤੈਨੂੰ ਪਤਾ ਨਹੀਂ ਸੀ ਇੱਥੇ ਆ ਕੇ ਬੈਠਣ ਦਾ ਕਿ ਮਾਂ ਨੇ ਮੈਨੂੰ ਵਿਹਲੀ ਨਹੀਂ ਬੈਠਣ ਦੇਣਾ। ਤਾਂ ਅਮਨ ਕਹਿੰਦੀ, ਮਾਂ, ਜੇ ਮੈਨੂੰ ਇੰਨਾ ਪਤਾ ਹੁੰਦਾ ਕਿ ਤੁਸੀਂ ਮੈਨੂੰ ਇੱਥੇ ਤੰਗ ਪਰੇਸ਼ਾਨ ਕਰਨਾ ਸੀ ਤਾਂ ਮੈਂ ਉੱਥੇ ਹੀ ਰਹਿੰਦੀ। ਤਾਂ ਅੱਗੋਂ ਅਮਨ ਕਹਿੰਦੀ ਹੈ, ਮਾਂ, ਮੇਰੀ ਗੱਲ ਸੁਣ, ਮੈਂ ਜਾਣਾ ਤਾਂ ਚਾਹੁੰਦੀ ਆ, ਪਰ ਉਹ ਆ ਕਿ ਮੇਰਾ ਫੋਨ ਨਹੀਂ ਚੱਕਦਾ, ਮੈਨੂੰ ਤਾਂ 2-3 ਦਿਨ ਹੋ ਗਏ ਉਹਨੂੰ ਫੋਨ ਮਿਲਾਉਂਦੀ ਨੂੰ। ਤੇ ਅਮਨ ਨੇ ਆਪਦੇ ਭਰਾ ਨੂੰ ਕਿਹਾ ਕਿ ਬਾਈ ਬਣ ਕੇ ਫੋਨ ਤਾਂ ਮਿਲਾ ਦੇ। ਤੇ ਉਹਦੀ ਮਾਂ ਆਪਣੇ ਜਵਾਈ ਨੂੰ ਫੋਨ ਮਿਲਾਉਣ ਲੱਗਦੀ ਹੈ ਤੇ ਕਹਿੰਦੀ ਹੈ, ਆ ਗਈ ਨਾ ਤੇਰੀ ਅਕਲ ਟਿਕਾਣੇ? ਮਾਂ, ਅਕਲ ਤਾਂ ਮੇਰੀ ਟਿਕਾਣੇ ਆ ਹੀ ਗਈ ਹੈ, ਹੁਣ ਮੈਂ ਆਪਦੇ ਘਰ ਹੀ ਜਾਣਾ ਚਾਹੁੰਦੀ ਹਾਂ। ਤੇ ਇੱਧਰੋਂ ਉਸਦੇ ਜਵਾਈ ਨੇ ਉਹਦਾ ਫੋਨ ਚੱਕ ਲਿਆ ਤੇ ਉਸਦੀ ਮਾਂ ਨੇ ਉਸਨੂੰ ਆਖਿਆ ਕਿ ਪੁੱਤਰ, ਤੂੰ ਸਵੇਰੇ ਇੱਥੇ ਜ਼ਰੂਰ ਆ। ਫਿਰ ਅਗਲਾ ਦਿਨ ਹੁੰਦਾ ਤੇ ਉਸਦਾ ਜਵਾਈ ਘਰ ਆ ਜਾਂਦਾ ਹੈ। ਜਦੋਂ ਅਮਨ ਨੇ ਆਪਣੇ ਪਤੀ ਨੂੰ ਘਰ ਆਇਆਂ ਦੇਖਿਆ ਤਾਂ ਬਹੁਤ ਖੁਸ਼ ਹੋਈ ਕਿ ਮੈਂ ਆਪਦੇ ਘਰ ਨੂੰ ਜਾਵਾਂਗੀ। ਤੇ ਫਿਰ ਅਮਨ ਦੀ ਮਾਂ ਨੇ ਉਸਨੂੰ ਉਸਦੇ ਕੋਲ ਬੈਠ ਕੇ ਸਮਝਾਇਆ ਕਿ ਧੀਏ, ਮੇਰੀ ਗੱਲ ਸੁਣ, ਆਪਦਾ ਘਰ ਤਾਂ ਆਪਦਾ ਹੀ ਹੁੰਦਾ ਹੈ ਤੇ ਹੁਣ ਤੂੰ ਉੱਥੇ ਕਦੇ ਵੀ ਆਪਣੇ ਪਤੀ ਨਾਲ ਲੜਾਈ ਝਗੜਾ ਨਾ ਕਰੀਂ। ਆ ਗਈ ਨਾ ਤੇਰੀ ਅਕਲ ਟਿਕਾਣੇ? ਇਹ ਗੱਲ ਉਸਦੇ ਪਤੀ ਨੇ ਉਸਨੂੰ ਆਖੀ ਤੇ ਆਪਦੀ ਸੱਸ ਨੂੰ ਕਹਿਣ ਲੱਗਿਆ, ਮਾਂ ਜੀ, ਇਹ ਤਾਂ ਕਹਿੰਦੀ ਸੀ ਮੈਂ 6 ਮਹੀਨੇ ਰਹਿ ਕੇ ਆਉਂਗੀ ਤੇ ਇਹਨੇ ਤਾਂ ਇੱਥੇ 6 ਦਿਨ ਵੀ ਨਹੀਂ ਕੱਟੇ। ਤਾਂ ਉਸਦੀ ਮਾਂ ਕਹਿੰਦੀ ਆ, ਹਾਂ ਪੁੱਤ, ਕੋਈ ਨਹੀਂ, ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ। ਜਿਹੜਾ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਆਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੇ ਇਸ ਗੱਲ ਤੇ ਹੁਣ ਅਮਨ ਵੀ ਬਹੁਤ ਸ਼ਰਮਿੰਦਾ ਸੀ ਤੇ ਉਹ ਆਪਦੇ ਮਾਂ ਤੇ ਭਰਾ ਤੋਂ ਵੀ ਮਾਫੀ ਮੰਗਦੀ ਆ ਕਿ ਮੈਨੂੰ ਤੁਸੀਂ ਬਹੁਤ ਵਧੀਆ ਸਬਕ ਦਿੱਤਾ, ਜੇਕਰ ਤੁਸੀਂ ਮੇਰੀ ਮਦਦ ਕਰਦੇ ਤਾਂ ਮੇਰਾ ਘਰ ਬਿਲਕੁਲ ਹੀ ਉੱਜੜ ਜਾਣਾ ਸੀ। ਜੇਕਰ ਤੁਹਾਡੇ ਵਰਗੀ ਮਾਂ ਹਰ ਘਰ ਵਿੱਚ ਹੋਵੇ ਤਾਂ ਕਿਸੇ ਵੀ ਧੀ ਦਾ ਘਰ ਨਹੀਂ ਟੁੱਟਦਾ ਤੇ ਹਰ ਧੀ ਆਪਦੇ ਘਰ ਸੁਖੀ ਵਸਦੀ ਹੈ। ਮਾਂ ਪਿਓ ਨੂੰ ਚਾਹੀਦਾ ਹੈ ਕਿ ਆਪਣੇ ਧੀਆਂ ਦੀ ਗਲਤੀ ਸਵੀਕਾਰ ਕਰਨ ਕਿ ਆਪਣੇ ਜਵਾਈ ਦਾ ਪੱਖ ਵੀ ਜਾਣਨ। ਉਹਨਾਂ ਨੂੰ ਦੋਨਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ। ਸਿਰਫ ਆਪਣੀ ਧੀ ਦੀਆਂ ਗੱਲਾਂ ਵਿੱਚ ਆ ਕੇ ਆਪਣੀ ਧੀ ਦਾ ਘਰ ਹੱਥੀਂ ਬਰਬਾਦ ਨਹੀਂ ਕਰਨਾ ਚਾਹੀਦਾ। ਨਹੀਂ ਤਾਂ ਅਜਿਹੇ ਮਾਪੇ ਸਾਰੀ ਉਮਰ ਹੀ ਕੋਰਟ ਕਚਹਿਰੀਆਂ ਦੇ ਗੇੜੇ ਮਾਰਦੇ ਨਹੀਂ ਥੱਕਦੇ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।